ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਚੰਗੀਆਂ ਸੋਹਣੀਆਂ ਬਣਤਰਾਂ ਵਾਲੀ ਸ਼ੌਕੀਨ ਗਾਡੀ ਚੰਬੀ ਬਛੇਰੀ ਦਿਖਾਉਣੀ ਆ, ਜਿਹੜੀ ਤਕਰੀਬਨ 15 ਕੁ ਦਿਨ ਪਹਿਲਾਂ ਆਪਣੇ ਕੋਲੇ ਆਈ ਆ। ਬਛੇਰੀ ਦੀ ਖੜਨੀ ਕਰਨੀ ਬਾਕਮਾਲ ਆ, ਲੈਂਥ ਬੜੀ ਆ ਬੱਚੀ ਦੀ। ਬਾਕੀ ਗਰਦਨ ਦੀ ਲੰਬਾਈ ਤੁਸੀਂ ਇਹਦੀ ਚੈੱਕ ਕਰੋ। ਆਪਦੇ ਆਪ ਨੂੰ ਬੱਚੀ ਸ਼ੋਅ ਬਹੁਤ ਕਰਦੀ ਆ। ਮੂੰਹ ਮਹਾਂਦਰੇ ਦੀ ਬੜੀ ਸੋਹਣੀ ਆ, ਫੇਸ ਕੁਆਲਿਟੀ ਬੜੀ ਆ, ਸਕਿਨ ਕੁਆਲਿਟੀ ਬੜੀ ਆ ਤੇ ਕੰਨ ਜਮਾ ਐਨ ਜੁੜਮਾ ਸ਼ੌਕੀਨ ਆ। ਮਾਰਵਾੜੀ ਕੰਨ ਲੱਗਿਆ ਬੱਚੀ ਦੇ, ਪਤਲਾ ਬੜਾ ਗਾ ਕੰਨ। ਇਹ ਆਪ ਬਾਕਰਪੁਰ ਵਾਲੇ ਨੂਰੇ ਦੀ ਬੱਚੀ ਆ ਦੋਸਤੋ। ਤਕਰੀਬਨ ਬਾਈ ਵਰਗਿਆਂ ਨੇ ਜਿੱਦੇ ਆਪਾਂ ਉਹਨਾਂ ਤੋਂ ਲਈ ਆ ਵਛੇਰੀ ਇਹ 15 ਕੁ ਦਿਨ ਪਹਿਲਾਂ, ਉਦੋਂ ਉਹਨਾਂ ਨੇ 17 ਮਹੀਨੇ ਉਮਰ ਦੱਸੀ ਸੀ। ਸੋ ਉਸ ਹਿਸਾਬ ਨਾਲ ਅੱਜ ਇਹਦੀ ਉਮਰ ਆ ਜਿਹੜੀ 17.5 ਮਹੀਨੇ ਬਣਦੀ ਆ ਤੇ ਕੱਦ ਵਛੇਰੀ ਦਾ 60 ਇੰਚ ਆ। ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਚੰਗੀ ਖੁੱਲ੍ਹੀ ਬਾਡੀ ਦੀ ਘੋੜੀ ਬਣ ਕੇ ਇਹਨੇ ਤਿਆਰ ਹੋਣਾ, ਬਰੀਡਿੰਗ ਵਾਲੀ ਬਹੁਤ ਜ਼ਿਆਦਾ ਚੰਗੀ ਬਣੂ। ਇਹਦੀ ਮਾਂ ਵੀ 62.5 ਇੰਚ ਹਾਈਟ ਦੀ ਘੋੜੀ ਆ। ਬਾਕੀ ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ ਬੱਚੀ ਦਾ ਤੇ ਸ਼ੋਅ ਬੜਾ ਕਰਦੀ ਆ। ਜਿੱਥੇ ਵੀ ਇਹਨੂੰ ਜਿਵੇਂ ਆਪਾਂ ਖੜ੍ਹਾ ਦਿੰਨੇ ਆ ਧਲਿਆਰਾ ਪਾ ਕੇ ਨਾ, ਤੇ ਐਨ ਜੰਮ ਕੇ ਮੂਰਤ ਬਣ ਕੇ ਖੜ੍ਹ ਜਾਂਦੀ ਆ। ਤੇ ਵੈਸੇ ਸੁਭਾਅ ਦੀ ਬੜੀ ਸਾਊ ਸ਼ਰੀਫ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਦੋਸਤੋ। ਸੋ ਸਕਰੀਨ ਦੇ ਉੱਤੇ ਮੈਂ ਆਪਦਾ ਕੰਟੈਕਟ ਨੰਬਰ ਦੇਤਾ, ਜਿਹੜਾ ਵੀ ਕੋਈ ਚਾਹਵਾਨ ਸੱਜਣ ਬੱਚੀ ਖਰੀਦਣਾ ਚਾਹੁੰਦਾ ਤਾਂ ਆਪਾਂ ਇਹ ਵਛੇਰੀ ਦੇ ਵੀ ਦੇਵਾਂਗੇ। 98038 37038, ਇਸ ਨੰਬਰ 'ਤੇ ਤੁਸੀਂ ਕਾਲ ਕਰ ਲਿਓ ਮੈਨੂੰ। ਤੇ ਪਿੰਡ ਦਾ ਮੈਂ ਤੁਹਾਨੂੰ ਐਡਰੈਸ ਦੱਸ ਦਿੰਦਾ, ਬਰਨਾਲਾ ਡਿਸਟ੍ਰਿਕਟ ਦੇ ਵਿੱਚ ਆਪਣਾ ਪਿੰਡ ਪੈ ਜਾਂਦਾ ਗਾ, ਬਰਨਾਲੇ ਤੋਂ ਤਕਰੀਬਨ 22 ਕਿਲੋਮੀਟਰ ਅੱਗੇ, ਇੱਧਰ ਬਠਿੰਡੇ ਵਾਲੇ ਪਾਸੇ ਨੂੰ, ਰਾਮਪੁਰੇ ਵਾਲੀ ਸਾਈਡ ਬੰਨੀ ਨੂੰ, ਤੇ ਪਿੰਡ ਆਪਣਾ ਮੌੜ ਨਾਭਾ। ਸੋ ਜੇ ਕਿਸੇ ਭਰਾ ਨੇ ਚਾਹਵਾਨ ਸੱਜਣ ਚੰਗੀ ਵਛੇਰੀ ਕੋਈ ਖਰੀਦਣਾ ਚਾਹੁੰਦਾ, ਜਿਹਨੂੰ ਆ ਬੱਚੀ ਪਸੰਦ ਆਉਂਦੀ ਆ, ਤਾਂ ਮੈਨੂੰ ਫੋਨ ਲਾ ਲਿਓ ਬਈ, ਜਾਂ ਤੁਸੀਂ WhatsApp 'ਤੇ ਮੈਸੇਜ ਵੀ ਕਰ ਸਕਦੇ ਹੋ। ਤੇ ਬੱਚੀ ਮੇਰੇ ਹਿਸਾਬ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਨਾ ਬਾਹਲਾ 63 63.5 ਇੰਚ ਕੱਦ ਹੱਸ ਕੇ ਕਰੂਗੀ। ਤੇ ਬਾਕੀ ਬਰੀਕੀਆਂ 'ਚ ਬੜੀ ਆ, ਲੈਂਥ ਬੜੀ ਆ, ਖੁੱਲ੍ਹੇ ਪੇਟ ਦੀ ਘੋੜੀ ਬਣ ਕੇ ਇਹਨੇ ਤਿਆਰ ਹੋਣਾ, ਲਾਈਨ ਬੜੀ ਚੰਗੀ ਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਅੱਗੇ ਦੀ ਗੱਲਬਾਤ ਕਰਨਾ ਚਾਹੁੰਦਾ ਹੋਇਆ, ਬਾਕੀ ਡਿਟੇਲ ਤਾਂ ਮੈਂ ਵੀਡੀਓ ਦੇ ਵਿੱਚ ਸਾਰੀ ਕਲੀਅਰ ਕਰਤੀ, ਤਾਂ ਮੈਨੂੰ ਫੋਨ ਲਾ ਲਿਓ, ਨੰਬਰ ਸਕਰੀਨ 'ਤੇ ਆਪਾਂ ਦੇਤਾ। ਡਿਟੇਲ ਮੈਂ ਤੁਹਾਨੂੰ ਦੁਬਾਰੇ ਇਹਦੀ ਕਨਫਰਮ ਕਰ ਦਿੰਦਾ। ਬਾਕਰਪੁਰ ਵਾਲੇ ਨੂਰੇ ਦੀ ਬੱਚੀ ਆ ਇਹ, 17.5 ਮਹੀਨੇ ਦੀ ਉਮਰ ਆ ਤੇ 60 ਇੰਚ ਇਹਦੀ ਹਾਈਟ ਆ ਦੋਸਤੋ। ਜਦੋਂ ਮਰਜ਼ੀ ਕੋਈ ਭਰਾ ਆ ਕੇ ਤਸੱਲੀ ਕਰ ਸਕਦਾ, ਪ੍ਰੋਪਰ 60 ਇੰਚ ਇਹਦੀ ਹਾਈਟ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਚੰਗੀ ਖੁੱਲ੍ਹੀ ਬਾਡੀ ਦੀ ਘੋੜੀ ਬਣ ਕੇ ਇਹ ਤਿਆਰ ਹੋਊਗੀ। ਹੋਰ ਗੱਲਬਾਤ ਜੇ ਤੁਸੀਂ ਕੋਈ ਪੁੱਛਣੀ ਹੋਈ, ਜਿੰਨੀ ਕੁ ਆਪਾਂ ਨੂੰ ਪਿੱਛੇ ਤੋਂ ਡਿਟੇਲ ਮਿਲੀ ਸੀ ਉਹ ਤੁਹਾਡੇ ਨਾਲ ਆਪਾਂ ਕਲੀਅਰ ਕਰਤੀ। ਨੰਬਰ ਸਕਰੀਨ 'ਤੇ ਦੇਖ ਕੇ ਤੁਸੀਂ ਲਾ ਕੇ ਅੱਗੇ ਦੀ ਕੋਈ ਹੋਰ ਗੱਲਬਾਤ ਕਰ ਸਕਦੇ ਹੋ।